ਅਠਵੰਜਾ ਸਾਲ ਤੋਂ ਵੱਧ ਦੀ ਉਮਰ ਵਾਲੀਆਂ ਆਸ਼ਾ ਵਰਕਰਾਂ ਨੂੰ ਨੌਕਰੀ ਤੋਂ ਲਾਂਭੇ ਕਰਨ ਦੇ ਸਰਕਾਰੀ ਫਰਮਾਨ ਦਾ ਮਾਮਲਾ ਹੁਣ ਭਖਦਾ ਹੀ ਦਿਖਾਈ ਦੇ ਰਿਹਾ ਹੈ। ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਹੈ, ਦੂਜੇ ਪਾਸੇ ਗੁੱਸੇ ਦੇ ਵਿੱਚ ਆਈਆਂ ਆਸ਼ਾ ਵਰਕਰਾਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਅੱਜ ਜ਼ਿਲ੍ਹਾ kapurthala ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਬੀਡੀਪੀਓ ਦਫ਼ਤਰ ਦੇ ਬਾਹਰ democratic asha worker union Punjab ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਸੀਐਮ ਮਾਨ ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਜਥੇਬੰਦੀ ਦੀਆਂ ਆਗੂਆਂ ਨੇ ਸਪਸ਼ਟ ਕੀਤਾ ਹੈ ਕਿ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲਵੇ ਅਤੇ ਲਟਕਦੀਆਂ ਤਨਖਾਹਾਂ ਜਾਰੀ ਕਰੇ।
kapurthala ਦੀ ਪ੍ਰਧਾਨ। ਅਸੀਂ ਅੱਜ bhagwant mann ਦਾ ਇੱਥੇ ਅ, ਅਰਥੀ ਦਾ ਮੁਜ਼ਾਹਰਾ ਕਰਨ ਆਏ ਆ, ਕਿਉਂਕਿ ਜਿਹੜੀਆਂ ਅਠਵੰਜਾ ਸਾਲ ਦੀਆਂ ਭੈਣਾਂ ਆ ਸਾਡੀਆਂ, ਉਹਨਾਂ ਨੂੰ ਉਹਨਾਂ ਏਐਮ ਮਤਲਬ ਕੱਢ ਦਿੱਤਾ ਗਿਆ ਆ। ਸਾਨੂੰ ਇਹ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਜਦੋਂ ਸਾਨੂੰ ਇਹਨਾਂ ਨੇ ਰੱਖਿਆ ਸੀਗਾ ਇਸ ਸਰਕਾਰ ਨੇ, ਦਾ ਨਾ ਹੀ ਪੜ੍ਹਾਈ ਦਾ ਸੀਗਾ, ਨਾ ਹੀ ਉਮਰ ਦਾ ਸੀ। ਹੁਣ ਇਹਨਾਂ ਸਰਕਾਰਾਂ ਨੇ ਬਿਨਾਂ ਪੁੱਛੇ ਅਠਵੰਜਾ ਸਾਲ ਦੀਆਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਕੱਢ ਦਿੱਤਾ ਆ। ਸਾਨੂੰ ਇਹ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਹੈ, ਬਿਨਾਂ ਸਾਨੂੰ ਦੱਸੇ ਕੱਢਿਆ ਆ। ਉਹਨਾਂ ਦੀਆਂ ਸੈਲਰੀਆਂ ਵੀ ਪੰਜ ਪੰਜ ਛੇ ਛੇ ਮਹੀਨੇ ਦੀਆਂ ਰੋਕ ਦਿੱਤੀਆਂ, ਤੇ ਇਸ ਕਰਕੇ ਅਸੀਂ ਇਹ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਅਰਥੀ ਮੁਜ਼ਾਹਰੇ ਕਰ ਰਹੇ ਹਾਂ, bhagwant mann ਦੀ ਅਰਥੀ ਫੂਕ ਰਹੇ ਹਾਂ ਜੀ।
ਕਾਰਨ ਕੀ ਦੱਸਿਆ ਹੈ ਜੀ ਤੁਹਾਨੂੰ ਦਾ?
ਸਾਨੂੰ ਅਠਵੰਜਾ ਸਾਲ ਦੀਆਂ ਜਿਹੜੀਆਂ ਹੈ ਨਾ, ਉਹ ਅਸੀਂ ਮੰਗ ਲੈਟਰ ਦਿੱਤੇ ਆ, ਮਤਲਬ ਕਿ ਸਾਡੇ ਨਾਲ ਮੀਟਿੰਗਾਂ ਵੀ ਹੋਈਆਂ ਆ, ਪਰ ਸਾਡੀਆਂ ਮੰਗਾਂ ਨਹੀਂ ਮੰਨਦਾ ਪਿਆ।
ਹਾਂ ਨਹੀਂ ਕਰ ਰਹੇ। ਹੁਣ ਕੀ ਅਗਲਾ ਐਕਸ਼ਨ ਪਲਾਨ ਕੀ ਬਣਾਇਆ ਜੀ?
ਅਗਲਾ ਜੇ ਸਾਡੀਆਂ ਇਹ ਮੰਗਾਂ ਨਾ ਮੰਨਿਆ ਤਾਂ ਅਠਾਈ ਤਰੀਕ ਨੂੰ ਸਾਡੀ ਜਲੰਧਰ ਵਿੱਚ ਰੈਲੀ ਆ, ਬਹੁਤ ਭਾਰੀ ਰੈਲੀ ਹੈ। ਪੂਰੀ ਪੰਜਾਬ ਦੇ ਵਿੱਚੋਂ asha worker ਫੈਸਿਲਿਟੇਟਰ ਭੈਣਾਂ ਆਉਣਗੀਆਂ, ਤੇ ਫਿਰ ਅਸੀਂ ਦੇਖਾਂਗੇ ਵੀ ਜੋ ਵੀ ਸਾਡੀ ਜਥੇਬੰਦੀ ਦਾ ਫੈਸਲਾ ਹੋਊਗਾ, ਅਸੀਂ ਉਹ ਕਰਾਂਗੇ।
ਤੋਂ ਆ ਕਾਲਾ ਸੰਘਿਆ ਪ੍ਰਧਾਨ ਆ, ਤੇ ਅਸੀਂ ਇਹ ਮੰਗ ਸਰਕਾਰ ਤੋਂ ਕਰਨਾ ਚਾਹੁੰਦੇ ਆ ਕਿ ਜਦੋਂ ਸਾਨੂੰ ਅਠਵੰਜਾ ਸਾਲ ਤੇ ਰੱਖਿਆ ਸੀ, ਉਦੋਂ ਸਾਨੂੰ ਕੋਈ ਉਮਰ ਨਹੀਂ ਸੀ ਦੇਖੀ, ਕੋਈ ਇਹਨਾਂ ਨੇ ਸਾਨੂੰ ਮਤਲਬ ਕੋਈ ਅਹ, ਤਨਖਾਹਾਂ ਦਾ ਦ- ਦੱਸਿਆ ਕਿ ਸਾਨੂੰ ਇਹਨਾਂ ਨੇ ਕੰਮ ਹੀ ਦੇਖਿਆ ਸੀ ਕਿ ਫਟਾਫਟ ਆਸ਼ਾ ਤੋਂ ਜਿੰਨਾ ਵੀ ਕੰਮ ਲੈ ਸਕੀਏ ਅਸੀਂ ਕੰਮ ਲੈ ਲਈਏ। ਹੁਣ ਸਾਨੂੰ ਇਹ ਕਹਿ ਰਹੇ ਆ ਕਿ ਜਿਹੜੀ ਅਠਵੰਜਾ ਸਾਲ ਦੀ ਅ, asha worker ਹੋ ਗਈ ਆ ਤੇ ਉਹ ਆਪਣੇ ਘਰ ਵਿੱਚ ਬੈਠ ਜਾਵੇ, ਉਹ ਕੰਮ ਨਹੀਂ ਅੱਗੇ ਕਰ ਸਕਦੀ। ਤੇ ਪਹਿਲਾਂ ਜਦੋਂ ਸਾਨੂੰ ਰੱਖਣ ਲੱਗੇ ਸੀ, ਕੋਈ ਇਹਨਾਂ ਨੇ ਉਮਰ ਨਹੀਂ ਦੱਸੀ, ਕੋਈ ਇਹਨਾਂ ਨੇ ਕੰਮ ਨਹੀਂ ਸੀ ਦੱਸਿਆ ਵੀ ਫਟਾਫਟ ਅਸੀਂ asha worker ਰੱਖਣੀ ਆ। ਹੁਣ ਸਾਨੂੰ ਇਹ ਬਿਨਾਂ ਦੱਸੇ ਤੋਂ ਸਾਨੂੰ ਇਹ ਘਰ ਬਿਠਾ ਰਹੇ ਆ। ਇਸ ਕਰਕੇ ਅਸੀਂ ਮਤਲਬ ਆ ਕਰ ਰਹੇ ਆ, ਧਰਨਾ ਦੇ ਰਹੇ ਆ। ਤੇ ਦੂਸਰਾ ਅਸੀਂ ਕੱਲ ਕਪੂਰਥਲੇ ਜ਼ਿਲ੍ਹੇ ਦੇ kapurthala ਜ਼ਿਲ੍ਹੇ ਦੇ ਵਿੱਚ ਕਰਕੇ ਆਏ ਆ, ਧਰਨਾ ਲਾ ਕੇ ਆਏ ਆ ਤੇ ਅਰਥੀ ਫੂਕ ਕੇ ਆਏ bhagwant mann ਦੀ। ਅੱਜ ਅਸੀਂ ਇੱਥੇ ਸੁਲਤਾਨਪੁਰ ਵਿੱਚ ਆਏ ਆ ਤੇ ਅਸੀਂ ਇਹੀ ਸਰਕਾਰ ਤੋਂ ਮੰਗ ਚਾਹੁੰਦੇ ਆ ਕਿ ਜੋ ਸਾਡੀ ਲੈਟਰ ਉੱਥੇ ਪਹੁੰਚੀ ਹੋਈ ਆ ਬਾਹਠ ਸਾਲ ਦੀ, ਉਹ ਸਾਨੂੰ ਬਾਹਠ ਸਾਲ ਤੇ ਬਹਾਲ ਕੀਤਾ ਜਾਵੇ। ਜੇ ਨਹੀਂ ਕਰਨਗੇ, ਅਸੀਂ ਹੋਰ ਵੀ ਆਪਣਾ ਤਿੱਖਾ ਸੰਘਰਸ਼ ਕਰਾਂਗੇ।